ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਨਗ ਤੁਹਾਨੂੰ ਚਾਰ ਪੰਜ ਵਿਖਾਉਣੇ ਆ, ਦੋ ਕੁ ਸੂਏ ਸਵਾਏ ਆ, ਦੋ ਤਿੰਨ ਗੱਭਣ ਆ। ਇੱਕ ਦੀ ਤਾਂ ਜੇਰ ਲਗਭਗ ਪਿਆ ਵਰਗੀ ਆ। ਇਨਫੋਰਮੇਸ਼ਨ ਲੈ ਦੇਣਾ, ਜਾਇਜ਼ ਜੇ ਮੁੱਲ ਹੋਣਗੇ, ਗੱਲਾਂ ਬਾਤਾਂ ਕਰ ਲੈਂਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ। ਨਾਮ ਹਰਦੇਵ ਸਿੰਘ, ਪਿੰਡ ਚੜੈਕ ਦੇ ਕੋਠੇ, ਜ਼ਿਲ੍ਹਾ ਮੋਗਾ ਵੀਰੇ।
ਨਾਂ ਦੱਸ ਦਈਏ। Phone number?
ਸਤੱਤਰ ਇੱਕ ਛਿਹੱਤਰ ਜ਼ੀਰੋ ਇਕਵੰਜਾ ਬਿਆਲੀ ਜੀ।
ਕਿੰਨੀਆਂ ਸੂਈਆਂ, ਕਿੰਨੀਆਂ ਗੱਭਣ?
ਸੂਈਆਂ ਵੀਰੇ ਦੋ ਆ, ਇਹਦੀ ਜੇਰ ਪਈ ਜਾਂਦੀ ਆ।
ਹੂੰ
ਇਹ ਅਗਲੇ ਨੂੰ ਬਾਅਦ ਚ ਵੀਡੀਓ ਪਾ ਦਿਆਂਗੇ।
ਜੇਰ ਜਦੋਂ ਕੰਪਲੀਟ ਪੈ ਗਈ।
ਹਾਂ, ਕੰਪਲੀਟ ਹੋ ਗਈ।
ਇੱਥੋਂ ਲੱਗ ਪਈ ਉਧਰੋਂ।
ਇੱਥੇ ਹੀ ਲੱਗ ਜਾਂਦੇ ਜੀ।
ਦੱਸ ਇਹਦੇ ਬਾਰੇ ਜਰਾ।
ਇਹ ਵੀਰੇ ਰਾਤ ਸੂਈ ਆ ਨੌ ਕੁ ਵਜੇ, ਇਹਦੀ ਜੇਰ ਆ ਪਈ ਆ ਵੀਰੇ, ਜੇਰ ਦੀ ਗਾਰੰਟੀ ਆਪਣੀ।
ਜੇਰ ਕਿੰਨਾ ਕੁ ਦੁੱਧ ਪਿਆ ਜੀ?
ਦੁੱਧ ਯਾਰ ਵੀਰੇ ਜਿਹੜੇ ਹਿਸਾਬ ਨਾਲ ਤੜਕੇ ਚਾਰ ਕਿਲੋ ਬੋਲਾ ਕੱਢਿਆ, ਮੈਂ ਦੱਸਿਆ ਅੱਗੇ ਵੀ ਅਠਾਰਾਂ ਕਿਲੋ ਦੀ ਆਪਾਂ ਗਾਰੰਟੀ ਦੇ ਸਕਦੇ ਹਾਂ, ਇਹ ਤੋਂ ਵੱਧ ਹੀ ਨਹੀਂ।
ਮਗਰ ਕੀ ਹੈ?
ਮਗਰ ਵੀਰੇ ਵੱਛਾ ਇਹਦੇ।
ਕੱਢ ਬਾਹਰ ਨੂੰ। ਦੋਸਤੋ, ਰਾਤ ਦੀ ਸੂਈ ਆ, ਜੇਰ ਇਹਦੀ ਪੈ ਗਈ ਆ। ਜੇਰ ਦੀ ਬਾਈ ਕਹਿੰਦਾ ਆਪਣੀ ਗਾਰੰਟੀ ਆ। ਮਗਰ ਇਹਦੇ ਵੱਛਾ। ਸੁਬਾਹ ਚਾਰ ਕਿਲੋ ਬੌਲੀ ਕੱਢੀ ਆ, ਅਠਾਰਾਂ ਕਿਲੋ ਵਾਂਗੂ ਬਾਈ ਕਹਿੰਦਾ ਦੁੱਧ ਪਿਆ ਜੂ। ਅਠਾਰਾਂ ਦੀ ਆਪਣੀ ਗਾਰੰਟੀ ਆ, ਉਦੋਂ ਵੱਧ ਪਿਆਉਂਦੀ ਨਹੀਂ, ਉਹ ਅੱਗੇ ਤੁਹਾਡੀ ਸੇਵਾ ਸੰਭਾਲ ਆ, ਪਰ ਅਠਾਰਾਂ ਕਿਲੋ ਦੁੱਧ ਦੀ ਬਾਈ ਕਹਿੰਦਾ ਆਪਣੀ ਗਾਰੰਟੀ। ਦੂਜਾ ਸੂਆ, ਤਾਜੀ ਸੂਈ ਵੈੜ। ਵੀਡੀਓ ਬਣਾ ਰਹੇ ਆ ਮਾਰਨਿੰਗ ਦੇ ਟਾਈਮ ਹੀ, ਸ਼ਾਮ ਦੀ ਚਵਾਈ 'ਚ ਸਾਰਾ ਦਿਨ ਹੀ ਪਿਆ। ਇਹੀ ਕਿਤੇ ਵੀਡੀਓ ਆਥਣੇ ਬਣਦੀ ਜਾਂ ਦੁਪਹਿਰੇ ਬਣਦੀ ਇੱਕ ਦੋ ਵਜੇ, ਤੇ ਹਵਾਨਾ ਬੌਲੇ ਨਾਲ ਹੀ ਤੂੰ ਦੁੱਗਣਾ ਭਰਿਆ ਵਿਖਾਉਣਾ ਸੀ, ਪਰ ਸਵੇਰ ਵੀਡੀਓ ਬਣਾ ਰਹੇ ਆ। ਚਾਰ ਕਿਲੋ ਬੌਲੀ ਹਵਾਨੇ ਚੋਂ ਕੱਢੀ ਆ, ਅਠਾਰਾਂ ਕਿਲੋ ਦੁੱਧ ਦੀ ਬਾਈ ਕਹਿੰਦਾ ਗਾਰੰਟੀ। ਗੁਲਾਬੀ ਥਣ, ਹੱਥ ਦੀ ਚਵਾਈ ਵਾਲੇ ਕ੍ਰੋਸ ਅੰਗ, ਫੈਟ ਫੂਟ ਚੰਗੀ ਆਊ। ਦਿਨ ਗਰਮੀ ਦੀ ਆ, ਗਰਮੀ ਗੁਰਮੀ ਵੀ ਘੱਟ ਹੀ ਬਣਾਉਣੀ। ਜਾਇਜ਼ ਜਿਹਾ ਮੁੱਲ ਲੈ ਜਾਂਦੇ ਨਾਲ
ਇਹ ਵੀਰੇ ਯਾਰ ਤਰਵੰਜਾ ਦੀ ਦੇ ਦਿਆਂਗੇ, ਕਰ ਦਿਆਂਗੇ ਵੀਰੇ।
ਮਾਨਤਾਨ ਤਰਵੰਜਾ ਦੀ ਬਾਈ ਕਹਿੰਦਾ ਦੇ ਦਿਆਂਗੇ, ਤਰਵੰਜਾ ਚ ਮਾਨਤਾਨ ਹੋ ਜਾਊਗਾ। ਜਿਹੜੇ ਹਿਸਾਬ ਨਾਲ ਵੀਰ ਅਠਾਰਾਂ ਕਿਲੋ ਦੁੱਧ ਦੀ ਗਾਰੰਟੀ ਦਿੰਦਾ, ਹਵਾਨਾ ਖਾਲੀ ਵੀ ਨਹੀਂ ਕੀਤਾ, ਉਹ ਹਿਸਾਬ ਨਾਲ ਤਾਂ ਬਵੰਜਾ ਤਰਵੰਜਾ ਹਜ਼ਾਰ ਜਾਇਜ਼ ਹੀ ਮੁੱਲ ਆ। ਅਠਾਰਾਂ ਵੀਹ ਕਿਲੋ ਦੁੱਧ ਵਾਲੀ ਪੰਜਾਹ ਬਵੰਜਾ ਹਜ਼ਾਰ ਦੀ ਦੇਣੀ ਵੀ ਕਿਹਨੇ ਆ? ਛੋਟ ਛਾਪਾ ਮਾਨਤਾਨ ਹੋ ਜੂ। ਦੋ ਨੰਬਰ ਤੇ ਆ ਜਾ।
ਦੋ ਨੰਬਰ ਵੀਰੇ ਛਿੱਗੀ ਆ ਵੈੜ।
ਛੇ ਦੰਦ,
ਹਾਂ, ਇਹ ਸਾਹੀਵਾਲ ਆ।
ਸਮਾਂ
ਸਮਾਂ ਵੀਰੇ ਯਾਰ ਦੋ ਤਿੰਨ ਦਿਨ ਹੀ, ਬਾਕੀ ਪਤਾ ਨਹੀਂ ਹੁੰਦਾ ਰਾਤ ਨੂੰ ਸੂਬੇ ਜਾਂ ਸੁਬਾਹ ਨੂੰ ਹਨਾ, ਅਗਲਾ ਤਾਂ ਕਹਿ ਦਿੰਦਾ ਜਿਹਤੋਂ ਲਈ ਦੀਆਂ ਵੀ ਦੋ ਦਿਨ ਰਹਿੰਦੇ ਤਿੰਨ।
ਹੂੰ ਕਿੰਨਾ ਕੁ ਦੁੱਧ ਪਿਆ ਜੀ?
ਵੀਰੇ ਯਾਰ ਇਹਨੂੰ ਪੰਦਰਾਂ ਸੋਲਾਂ ਕਿਲੋ ਦੇਣਾ ਚਾਹੀਦਾ ਆਰਾਮ ਨਾਲ।
ਕੱਢ ਬਾਹਰ ਨੂੰ। ਦੋਸਤੋ, ਇਹ ਪਹਿਲਾਂ ਨਾ ਪੰਦਰਾਂ ਸੋਲਾਂ ਕਿਲੋ ਦੁੱਧ ਬਾਈ ਦੱਸਦਾ ਆਰਾਮ ਨਾਲ ਹੀ ਪਿਆ ਜੂ।
ਉਹ ਛੇ ਦੰਦ ਆ ਵੀਰੇ।
ਮੂੰਹੋਂ ਛੇ ਦੰਦ ਦਾ, ਛਿੱਗੀ ਵੈੜ। ਦੋ ਕੁ ਦਿਨ ਹੀ ਬਾਈ ਦੱਸਦਾ ਲਊਗੀ, ਬਾਕੀ ਬਾਈ ਕਹਿੰਦਾ ਪਤਾ ਨਹੀਂ ਵੀ ਉਹ ਜਾਨਵਰ ਪਹਿਲਾਂ ਵੀ ਸੂ ਸਕਦਾ, ਹੋ ਸਕਦਾ ਰਾਤ ਨੂੰ ਸੂਪੇ ਲੈ ਜੇ ਤਾਂ ਦੋ ਦਿਨ ਲੈ ਜੇ। ਕੱਦ 'ਚ ਵੱਡੀ ਆ, ਬਾਕੀ ਦੁੱਧ ਹੋਊ ਵੀ ਇਹਦਾ ਲੇਟ ਵਰਗਾ, ਬੰਨ ਵੀ ਹੈਗਾ, ਧੁੰਨ ਵੀ ਹੈਗਾ, ਕੰਬਲਾ ਵੀ ਭਾਰੀ ਆ। ਪਹਿਲਾ ਸੂਆ, ਛੇ ਦੰਦ, ਛਿੱਗੀ ਵੈੜ, ਦੁੱਧ ਜਮਾ ਮੱਝਾਂ ਵਰਗਾ ਹੋਣਾ। ਇੱਕ ਨੰਬਰ ਨਾਲੋਂ ਵੀ ਫੈਟ ਦੋ ਨੰਬਰ ਦੀ ਵੱਧ ਆਊਗੀ। ਚਾਰ ਹੀ ਥਣ ਆ, ਨਾ ਤਾਂ ਕੋਈ ਇੱਕ ਨੰਬਰ ਦੇ ਫੋਟ ਛਾਂਗ ਤੇ ਨਾ ਹੀ ਦੋ ਨੰਬਰ ਦੇ ਆ। ਇਹਦਾ ਜਾਇਜ਼ ਆ ਮੁੱਲ
ਇਹ ਵੀਰੇ ਆਪਾਂ ਦੇ ਦਿਆਂਗੇ ਸੰਤਾਲੀ।
ਇਹ ਦੇ ਦੇਣੀ ਆ ਚਾਲੀ ਤੇ ਸੱਤ, ਸੰਤਾਲੀ ਹਜ਼ਾਰ ਦੀ, ਜਮਾ ਜਾਇਜ਼ ਮੁੱਲ। ਪੰਤਾਲੀ ਸੰਤਾਲੀ ਹਜ਼ਾਰ ਤੋਂ ਘੱਟ ਦਾ ਤੁਹਾਨੂੰ ਵੀ ਪਤਾ ਪਹਿਲਣ ਵੱਛੀ ਗੋਲੇ ਵਰਗੀ ਕਿਹਨੇ ਦੇਣੀ ਆ। ਮੰਨ ਲਓ ਔਸਰ ਵੱਛੀ ਲਓਗੇ, ਉਹ ਵੀ ਵੀਹ ਪੱਚੀ ਹਜ਼ਾਰ ਦੀ ਆਉਂਦੀ ਆ। ਤੋਕੜਾਂ ਤੀਹ ਤੀਹ ਪੈਂਤੀ ਪੈਂਤੀ ਹਜ਼ਾਰ ਦੀਆਂ ਵਿਕੀ ਜਾਂਦੀਆਂ। ਜਿਹੜਾ ਅਗਲਾ ਮੂੰਹ ਆਪਦੇ ਕਹਿੰਦਾ ਕਿ ਬਾਈ ਤੋਕੜ ਆ, ਤੇ ਤੋਕੜ ਨੇ ਪਤਾ ਨਹੀਂ ਦੋ ਮਹੀਨੇ ਦੁੱਧ ਪਿਆਉਣਾ, ਤੁਹਾਡੇ ਘਰੇ ਆਈ ਨੇ ਪਤਾ ਨਹੀਂ ਤਿੰਨ ਮਹੀਨੇ ਪਿਆਉਣਾ। ਇਹ ਤੁਹਾਡੇ ਘਰੇ ਸੂਗੀ, ਗਰਮੀਓ ਗਰਮੀ ਵਧੀਆ ਦੁੱਧ ਪਿਆ ਜੂ, ਪੰਦਰਾਂ ਸੋਲਾਂ ਕਿਲੋ ਖੁੱਲਾ ਦੁੱਧ ਪਿਆ ਦੇਣਾ। ਦੇ ਦੇਣੀ ਆ ਚਾਲੀ ਤੇ ਸੱਤ, ਸੰਤਾਲੀ ਦੀ, ਛੋਟ ਛੱਪਾ ਮਾਨਤਾਨ ਹੋ ਜੂ। ਬਾਕੀ ਹੈ ਵੀ ਵਾਧੇ ਵਾਲੀ ਆ, ਮੂੰਹ ਤੋਂ ਛੇ ਦੰਦ ਆ, ਦੋ ਸੂਏ ਤਿੰਨ ਸੂਏ ਦੁੱਧ ਪੀ ਕੇ ਵੀ ਵੇਚੋਗੇ ਤੇ ਜਿੰਨੇ ਦੀ ਅੱਜ ਲਾਉਂਗੇ ਇਦੋਂ ਪੰਜ ਸੱਤ ਹਜ਼ਾਰ ਮਹਿੰਗੀ ਵਿਕੂਗੀ ਦੋਵਾਂ ਤਿੰਨਾਂ ਸਾਲਾਂ ਨੂੰ, ਕਿਉਂਕਿ ਮਹਿੰਗਾਈ ਵੱਧਦੀ ਜਾਂਦੀ ਦਿਨੋਂ ਦਿਨ। ਤਿੰਨ ਨੰਬਰ ਤੇ ਆ ਜਾ।
ਤਿੰਨ ਨੰਬਰ ਵੀਰੇ ਇਹ ਵੀ ਦੂਜਾ ਸੂਆ ਹੀ ਦੱਸਿਆ ਜੀ ਤੋਂ ਲਈ ਆ। ਦੁੱਧ ਉਹਨਾਂ ਨੇ ਵੀਹ ਕਿਲੋ ਦੱਸਿਆ, ਆਪਾਂ ਸਤਾਰਾਂ ਕਿਲੋ ਮੰਨ ਕੇ ਲਈਏ ਵੀਰੇ।
ਸਮਾਂ
ਕੱਦ ਦੇ ਹਿਸਾਬ ਨਾਲ ਦੇਣਾ ਚਾਹੀਦਾ ਵੀਰੇ, ਦੋ ਚਾਰ ਦੇਣੀ ਆ, ਬਾਕੀ ਹੈ ਨਾ ਮਹਾਰਾਜ ਨੂੰ ਪਤਾ।
ਹੂੰ ਬਾਈ ਕਹਿੰਦਾ ਜੀ ਤੋਂ ਲਈ ਅਗਲੇ ਨੇ ਵੀਹ ਕਿਲੋ ਦੁੱਧ ਦੱਸਿਆ, ਵੈੜ ਕੱਦ 'ਚ ਫੁੱਲ ਹੀ ਵੱਡੀ ਆ, ਪਰ ਸਤਾਰਾਂ ਕਿਲੋ ਦੁੱਧ ਮੰਨ ਕੇ ਲਈ ਆ। ਦੋਵਾਂ ਚਾਰਾਂ ਦਿਨਾਂ ਦੇ ਅੰਦਰ ਬਾਹਰ ਬਾਈ ਕਹਿੰਦਾ ਇਹਨੇ ਬੱਚਾ ਧਰ ਦੇਣਾ, ਬਾਹਲੇ ਦਿਨ ਲੈਂਦੀ ਨਹੀਂ। ਬਾਕੀ ਇੱਕ ਅੱਧੇ ਦਿਨ ਦਾ ਤਾਂ ਚਲੋ ਪਤਾ ਨਹੀਂ ਹੁੰਦਾ, ਜਾਨਵਰ ਜੀ ਲਾ ਗਿਆ ਤੇ ਉਹ ਵੱਧ ਵੀ ਲੈ ਸਕਦਾ, ਇੱਕ ਦਿਨ ਪਹਿਲਾਂ ਵੀ ਸੂ ਸਕਦਾ। ਹਾਈਟ ਵੀ ਫੁੱਲ ਆ, ਲੈਂਥ ਵੀ ਪੂਰੀ ਆ, ਸੋਹਣਾ ਬਾਡੀ ਸਟਰਕਚਰ ਆ, ਖੁੱਲ੍ਹ ਡੁੱਲੇ ਅੰਗਾਂ ਪੈਰਾਂ ਦੀ ਆ। ਸਤਾਰਾਂ ਕਿਲੋ ਦੀ ਬਾਈ ਕਹਿੰਦੇ ਆਪਾਂ ਗਾਰੰਟੀ ਤੇ ਦੇ ਦਾਂਗੇ, ਅਗਲੇ ਨੇ ਆਪਾਂ ਨੂੰ ਵੀਹ ਕਿਹਾ। ਇੱਕ ਨੰਬਰ ਅਠਾਰਾਂ ਕਿਲੋ ਖੁੱਲਾ ਦੁੱਧ ਪਿਆ ਜੂ, ਦੋ ਨੰਬਰ ਪੰਦਰਾਂ ਸੋਲਾਂ ਕਿਲੋ ਪਿਆ ਜੂ, ਤਿੰਨ ਨੰਬਰ ਸਤਾਰਾਂ ਕਿਲੋ ਮੰਨ ਕੇ ਬਾਈ ਕਹਿੰਦਾ ਕੋਈ ਵੀ ਸੌਦਾ ਕਰ ਲੇ। ਸੋਹਣੇ ਥਣ, ਸੀਲ ਸਾਊ ਫੁੱਲ, ਚਾਰੇ ਥਣ ਫੁੱਲ ਗੈਪ 'ਚ ਲੱਗੇ ਹੋਏ ਆ। ਜਾਇਜ਼ ਜਿਹਾ ਭਾਅ ਇਹਦਾ ਵੀ।
ਇਹ ਵੀਰੇ ਪੰਜਾਹ ਦੀ ਦੇ ਦਿਆਂਗੇ ਆਪਾਂ।
ਲਓ ਜੀ, ਉਦੋਂ ਵੀ ਘੱਟ ਭਾਅ ਪੰਜਾਹ ਹਜ਼ਾਰ ਦੀ ਦੇ ਦੇਣੀ ਆ। ਤੇ ਗਰਮੀਓ ਗਰਮੀ ਦੁੱਧ ਪੀ ਕੇ ਤੋਕੜ ਗੱਭਣ ਦੋਵਾਂ ਢਾਈਆਂ ਤਿੰਨਾਂ ਮਹੀਨਿਆਂ ਦੀ ਤੋਕੜ ਗੱਭਣ ਕਰਕੇ ਵੀ ਸੇਲ ਕਰੋਗੇ ਨਾ, ਤਾਂ ਵੀ ਚਾਲੀ ਪੰਤਾਲੀ ਹਜ਼ਾਰ ਦੀ ਵਹਿੜ ਆ, ਕਿਉਂਕਿ ਤੋਕੜ ਹੀ ਇਕੱਲੀ ਤੀਹ ਹਜ਼ਾਰ ਦੀ ਹੁੰਦੀ, ਜਦੋਂ ਤੋਕੜ ਗੱਭਣ ਹੋਈ ਚਾਲੀ ਪੰਤਾਲੀ ਹਜ਼ਾਰ ਦੀ ਆ। ਨਾਲੇ ਗਰਮੀਓ ਗਰਮੀ ਦੁੱਧ ਪਿਆ ਜੂ। ਅੱਜ ਮੁੱਲ ਪੰਜਾਹ ਹਜ਼ਾਰ, ਛੋੜ ਛੱਪਾ ਮਾਨਤਾਨ ਹੋ ਜੂ, ਜੋੜਾ ਲੈ ਲਓਗੇ ਕੋਈ ਹਜ਼ਾਰ ਖੰਡ ਵੱਧ ਹੋ ਜੂ। ਇੱਕ ਇੱਧਰ ਹੋਰ ਵਹਿੜ, ਇੱਥੇ ਆ ਜਾ।
ਇਹ ਵੀਰੇ ਠੰਡੀ ਸੀਲ ਆ, ਅਗਲਾ ਐ ਨਾ ਕਵੇ ਯਾਰ ਖਣੀ ਸਿੰਗ ਆ।
ਹੂੰ
ਠੰਡੀ ਸੀਲ ਦੀ ਆਪਣੀ ਫੁੱਲ ਗਾਰੰਟੀ ਹੈ ਇਹਦੀ।
ਹੂੰ
ਲੈ ਸਿੰਗ ਜ਼ਰੂਰ ਆ ਵੀਰੇ, ਇਹਦਾ ਮੁੱਲ ਜੇ ਸਿੰਗ ਨਾ ਹੁੰਦੇ ਤਾਂ ਤੈਨੂੰ ਪਤਾ ਸੱਠ ਬਾਹਠ ਕਰਨਾ ਸੀ। ਹੁਣ ਆਪਾਂ ਦੇ ਦਿਆਂਗੇ ਚੁਤਾਲੀ ਹਜ਼ਾਰ ਦੀ ਦਾ।
ਹਾਂ, ਚਾਲੀ ਤੇ ਚਾਰ ਦੁੱਧ ਵੀ ਦਿਓ।
ਹਾਂਜੀ, ਕੱਦ ਕਾਠ ਵਾਲੀ ਦੁੱਧ ਯਾਰ ਵੀਰੇ ਜੀ ਤੋਂ ਲਈ ਉਹਨਾਂ ਨੇ ਸੋਲਾਂ ਸਤਾਰਾਂ ਕਿਹਾ, ਪੰਦਰਾਂ ਕਿਲੋ ਦੀ ਗਾਰੰਟੀ ਤੇ ਆਪਣੇ ਤੋਂ ਬੈੜ ਲਈ ਜਿਹੜਾ ਮਰਜ਼ੀ।
ਹੂੰ ਦੋਸਤੋ ਵਹਿੜ ਵਜਨ ਵਾਲੀ ਆ, ਵੱਡੀ ਵੀ ਬਹੁਤ ਆ। ਪੰਦਰਾਂ ਕਿਲੋ ਗੋਕੇ ਨੂੰ ਦੁੱਧ ਕੋਈ ਬਾਹਲਾ ਵੀ ਨਹੀਂ।
ਬਾਕੀ ਸਮਾਂ ਕਿੰਨਾ ਦੱਸਿਆ?
ਦੋ ਚਾਰ ਦਿਨ ਹੀ ਵੀਰੇ, ਬਾਹਲੇ ਨਹੀਂ।
ਦੋਵਾਂ ਚਾਰਾਂ ਦਿਨਾਂ ਦੇ ਅੰਦਰ ਬਾਹਰ ਬਾਈ ਕਹਿੰਦਾ ਸੂ ਪਊਗੀ। ਦੇ ਦੇਣੀ ਹੈ ਚਾਲੀ ਤੇ ਚਾਰ ਚੁਤਾਲੀ ਹਜ਼ਾਰ ਦੀ।
ਠੰਡੀ ਸੀਲ ਫੁੱਲ।
ਛੋਟੇ ਛੋਟੇ ਸਿੰਗ ਹੈਗੇ ਆ, ਪਰ ਸਿੰਗਾਂ ਵਾਲੇ ਪਾਸੇ ਡਰਿਓ ਨਾ, ਮਾਰਦੀ ਨਹੀਂ। ਜੇ ਮਾਰਦੀ ਹੋਵੇ ਤਾਂ ਫਿਰ ਘੋਨੀ ਵੀ ਮਾੜੀ ਆ, ਪਰ ਇੰਨਾ ਵੱਟਾ ਜ਼ਰੂਰ ਹੈਗਾ ਸਿੰਗਾਂ ਵਾਲਾ ਕਿ ਸਿੰਗ ਆ ਉਹੀ ਪੰਜ ਸੱਤ ਹਜ਼ਾਰ ਜਾਨਵਰ ਭਾਅ 'ਚ ਮਿਲ ਜਾਣ। ਜੇ ਨਾ ਸਿੰਗ ਹੁੰਦੇ, ਘੋਨੀ ਹੁੰਦੀ, ਨਾ ਤਾਂ ਇੰਨੇ ਪੈਸਿਆਂ 'ਚ ਇਹਨਾਂ ਨੂੰ ਕਿਸੇ ਨੇ ਦੇਣੀ ਸੀ ਤੇ ਨਾ ਹੀ ਇਹਨਾਂ ਨੇ ਇੰਨਾ ਮੁੱਲ ਕਰਨਾ ਸੀ, ਮੁੱਲ ਵੱਧ ਹੋਣਾ ਸੀ। ਤੇ ਜਿਹਨੇ ਥੋੜ੍ਹੇ ਪੈਸੇ ਲਾਉਣੇ ਆ ਉਹਨੂੰ ਸਿੰਗ ਕਹਿੰਦੇ ਵੀ ਕੀ ਆ, ਕਿਉਂਕਿ ਦੁੱਧ ਤਾਂ ਸਿੰਗਾਂ ਨੇ ਥੋੜ੍ਹੀ ਦੇਣਾ, ਦੁੱਧ ਤਾਂ ਪਸ਼ੂ ਨੇ ਦੇਣਾ। ਤੇ ਜੇ ਸਿੰਗ ਨਾ ਹੁੰਦੇ, ਘੋਨੀ ਹੁੰਦੀ, ਮੁੱਲ ਵੱਧ ਹੋਣਾ ਸੀਗਾ। ਤੇ ਜਿਹਨੇ ਥੋੜ੍ਹੇ ਪੈਸੇ ਲਾਉਣੇ ਉਹਨੂੰ ਸਿੰਗ ਕਹਿੰਦੇ ਕੀ ਆ, ਤੇ ਜਿਹਦੇ ਕੋਲ ਚਾਰ ਪੈਸੇ ਵੱਧ ਹੈਗੇ ਉਹ ਸਿੰਗਾਂ ਵਾਲੀ ਨਾ ਲਵੇ, ਉਹ ਘੋਨੀ ਲੈ ਲੇ। ਮੈਂ ਤਾਂ ਉਹਦੀ ਗੱਲ ਕਰਦਾ ਜਿਹਨੇ ਚਾਰ ਘੱਟ ਲਾਉਣੇ ਆ। ਸੀਲ ਫੁੱਲ ਹੈ ਬੈੜ, ਪੰਦਰਾਂ ਸੋਲਾਂ ਕਿਲੋ ਖੁੱਲਾ ਦੁੱਧ ਪਿਆ ਜੂ। ਤੇ ਇੱਕ ਆ ਸੂਈ ਸਵਾਈ, ਚੱਲ ਜੇਰ ਪੈਣ ਵਾਲੀ ਬੈਠੀ ਰਹਿੰਦੀ। ਕਿੰਨਾ ਕੁ ਦੁੱਧ ਪਿਆ ਜੂ ਇਹ?
ਇਹ ਵੀਰੇ ਯਾਰ ਪੰਦਰਾਂ ਸੋਲਾਂ ਕਿਲੋ ਦੇ ਦੂਗੀ ਦੁੱਧ। ਅੱਗੇ ਗੱਭਣ ਦੀ ਵੀਡੀਓ ਆਪਾਂ ਦਿਖਾਈ ਆ।
ਮਗਰ ਰਾਜਾ ਕਿ ਰਾਣੀ ਇਹਦੇ?
ਇਹਦੇ ਮਗਰ ਵੀਰੇ ਵੱਛਾ ਰਾਜਾ ਹੀ ਹੈ।
ਕਿੰਨਾ ਕੁ ਦੁੱਧ ਦੇ ਦੂ?
ਦੁੱਧ ਯਾਰ ਵੀਰੇ ਪੰਦਰਾਂ ਸੋਲਾਂ ਕਿਲੋ।
ਮੁੱਲ ਇਹਦਾ?
ਮੁੱਲ ਹੀ ਦੇ ਦਿਆਂਗੇ ਵੀਰੇ ਛਿਆਲੀ ਹਜ਼ਾਰ ਦੀ।
ਚਾਲੀ ਤੇ ਛੇ ਛਿਆਲੀ ਹਜ਼ਾਰ ਦੀ ਦੇ ਦੇਣੀ ਹੈ। ਸੂਈ ਸਵਾਈ ਹੈ, ਮਗਰ ਵੱਛਾ, ਜੇਰ ਲਗਭਗ ਪਿਆਰ ਕੀ ਉਠਾਉਂਦੇ ਹੈ ਨਹੀਂ। ਚਲੋ ਬਾਕੀ ਮੁੱਲ ਜਾਇਜ਼ ਹੀ ਆ। ਆਹ ਬੱਚਾ ਵੇਲੋ, ਖੁਰੀਆਂ ਹੀ ਵੇਖ ਸਕਦੇ, ਖੁਰੀਆਂ ਨੇ ਰੰਗ ਵਟਾਇਆ ਨਹੀਂ ਅਜੇ, ਗੁਲਾਬੀ ਪਈਆਂ, ਹੌਲੀ ਹੌਲੀ ਕਾਲੀਆਂ ਹੋ ਜਾਣਗੀਆਂ ਜਿਵੇਂ ਜਿਵੇਂ ਸੂਈ ਨੂੰ ਵੱਧ ਟਾਈਮ ਹੋ ਗਿਆ। ਤਾਜ਼ੀ ਸੂਈ ਆ, ਜੇਰ ਲਗਭਗ ਪਿਆਰ ਗਈ ਆ, ਮਾੜਾ ਮੋਟਾ ਲੜ ਜਿਹਾ ਰਿਹਾ ਹੁਣ, ਹੋਰ ਪੰਜਾਂ ਦਸਾਂ ਮਿੰਟਾਂ ਤੱਕ ਉਹ ਵੀ ਕੰਪਲੀਟ ਹੋ ਜਾਊਗੀ। ਬਾਕੀ ਵੀਡੀਓ ਬਣਾ ਲੂਗਾ, ਤੁਹਾਨੂੰ WhatsApp ਤੇ ਸੈਂਡ ਕਰ ਦੂ, ਨਹੀਂ ਆ ਕੇ ਬਾਈ ਦੇ ਘਰੇ ਵੇਖ ਲਓ। ਜਾਇਜ਼ ਹੀ ਕੀਮਤ ਦੀਆਂ ਪੰਜ ਵਹਿੜਾਂ, ਦੋ ਸੂਈਆਂ ਸਵਾਈਆਂ, ਤਿੰਨ ਗੱਭਣਾਂ ਤਿਆਰ, ਭਾ ਜਾਇਜ਼ ਹੀ ਆ। ਮਾਨਤਾਨ ਹੋ ਜੂ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ।